ਰਾਤ ਸਮੀ ਸਾਰਿਆਂ ਨੂੰ। ਜਦੋਂ ਮੈਂ ਪੰਡਾਲ ਦੇ ਅੰਦਰ ਵੜਨ ਲੱਗਿਆ ਤੇ ਮੈਂ ਦੇਖਿਆ ਵੀ ਪੰਡਾਲ ਤਾਂ ਪੂਰਾ ਭਰਿਆ ਹੋਇਆ ਸੀਗਾ। ਜਿਹੜਾ ਪੰਡਾਲ ਦੇ ਪਿਛਲੇ ਪਾਸੇ ਨਾ ਡੈਡੀ ਦੀ ਡਿਊਟੀ ਸੀਗੀ, ਤੇ ਮੈਂ ਨਾ ਕਿਵੇਂ ਨਾ ਕਹਿ ਕਵਾ ਕੇ ਤੇ ਮੈਂ ਅੰਦਰ ਵੜ ਗਿਆ ਪੰਡਾਲ ਦੇ, ਡੈਡੀ ਦੇ ਕੋਲ ਦੀ ਮੈਂ ਜਾ ਕੇ ਬੈਠ ਗਿਆ। ਮੈਂ ਵੇਖਿਆ ਉਦੋਂ ਹੀ ਬਾਬਾ ਜੀ ਦੀ ਗੱਡੀ ਆਈ, ਮੇਨ ਗੇਟ ਦੇ ਥਰੂ ਐਂਟਰ ਹੋਏ, ਪਿੱਛੇ ਸੁਖਬੀਰ ਬਾਦਲ ਦੀ ਗੱਡੀ ਆਈ। ਬਾਬਾ ਜੀ ਨੇ ਸਾਰੀ ਸੰਗਤ ਨੂੰ ਦਰਸ਼ਨ ਦਿੱਤੇ ਹੱਥ ਬੰਨ੍ਹ ਕੇ। ਮਤਲਬ ਪੂਰੇ ਪੰਡਾਲ ਦੇ ਵਿੱਚ ਬਾਬਾ ਜੀ ਚਾਰੋਂ ਤਰਫ ਗਏ ਹਨਾ, ਪੂਰਾ ਪੂਰਾ। ਘਾਹ ਦੇ ਉੱਤੇ ਵੀ ਬਥੇਰੀ ਸੰਗਤ ਬੈਠੀ ਹੋਈ ਸੀ, ਬਾਬਾ ਜੀ ਉੱਧਰ ਵੀ ਗਏ, ਉਹਨਾਂ ਨੂੰ ਵੀ ਦਰਸ਼ਨ ਦਿੱਤੇ, ਨਾਲ ਸੁਖਬੀਰ ਬਾਦਲ ਵੀ ਪਿੱਛੇ ਹੱਥ ਬੰਨੀ ਫਿਰੇ ਹਨਾ। ਬਾਬਾ ਜੀ ਉੱਪਰ ਜਾ ਕੇ ਸਟੇਜ 'ਤੇ ਬੈਠ ਗਏ। ਪੰਜ ਸੱਤ ਮਿੰਟ ਬਾਬਾ ਜੀ ਨੇ ਆਪਣਾ ਸਤਸੰਗ ਕੀਤਾ ਅਤੇ ਉਸ ਤੋਂ ਬਾਅਦ ਬਾਬਾ ਜੀ ਕਹਿੰਦੇ ਵੀ ਜੇ ਕਿਸੇ ਨੇ ਕੁਐਸਚਨ ਕਰਨਾ ਹੈਗਾ ਤਾਂ ਵੀ ਅੱਗੇ ਆ ਜਾਓ। ਪੂਰੀ ਲਾਈਨ ਲੱਗ ਗਈ, ਇੱਕ ਲੇਡੀਜ਼ ਵਾਲੇ ਪਾਸੇ, ਇੱਕ ਜੈਂਟਸ ਵਾਲੇ ਪਾਸੇ ਲਾਈਨ ਲੱਗ ਗਈ। ਲੇਡੀਜ਼ ਵਾਲੇ ਪਾਸੇ ਮੇਰੇ ਮੰਮਾ ਵੀ ਖੜ੍ਹੇ ਹੋਏ ਛੇ ਪੰਜਵੇਂ ਛੇਵੇਂ ਨੰਬਰ ਦੇ ਉੱਤੇ, ਡੈਡੀ ਵੀ ਖੜ੍ਹੇ ਹੋਏ ਕੋਈ ਵੀਹਵੇਂ ਪੱਚੀਵੇਂ ਨੰਬਰ ਦੇ ਉੱਤੇ। ਮੇਰਾ ਵੀ ਮਨ ਕੀਤਾ ਮੈਂ ਵੀ ਸਵਾਲ ਜਵਾਬ ਕਰਾਂ। ਲਾਈਨ ਤਾਂ ਉਦੋਂ ਲੱਗ ਗਈ ਸੀਗੀ, ਪਰ ਜਿਵੇਂ ਬਾਬਾ ਜੀ ਨੇ ਲਿਖਿਆ ਹੋਇਆ ਸੀਗਾ ਮੇਰਾ ਉਸ ਦਿਨ ਸਵਾਲ ਜਵਾਬ ਹੋਣੇ ਸੀਗੇ, ਮੈਂ ਵੀ ਮਤਲਬ ਤੁਰ ਪਿਆ ਉੱਧਰ ਨੂੰ। ਪਰ ਮੈਂ ਦੋਵਾਂ ਲਾਈਨਾਂ ਦੇ ਵਿਚਾਲ ਦੀ ਤੁਰਿਆ ਜਾਵਾਂ ਹੈ ਨਾ। ਉਹਦੇ ਵਿੱਚ ਸਾਡਾ ਵੀਰਾ ਹੈਗਾ ਲਵਲੀ ਵਾਲਾ ਸਿਕਿਉਰਿਟੀ, ਉਹਨੇ ਵੀ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਮੈਂ ਉਹਨਾਂ ਨੂੰ ਵੀ ਧੱਕਾ ਮਾਰਿਆ, ਮੈਂ ਕਿਹਾ ਅੱਜ ਨਹੀਂ। ਉਦੋਂ ਗਾਂਹ ਮੈਂ ਡੈਡੀ ਦੇ ਕੋਲ ਦੀ ਲੰਘਿਆ। ਡੈਡੀ ਕਹਿੰਦੇ ਕਿੱਧਰ ਚੱਲਿਆ? ਮੈਂ ਕਿਹਾ ਕੁਐਸਚਨ ਆਨਸਰ ਕਰਨ। ਡੈਡੀ ਕਹਿੰਦੇ ਨਹੀਂ ਨਹੀਂ ਤੂੰ ਅੱਗੇ ਨਾ ਜਾ ਹੈ ਨਾ। ਮੈਂ ਫਿਰ ਵੀ ਅੱਗੇ ਜਾਂਦਾ ਰਿਹਾ, ਅੱਗੇ ਅੱਗੇ ਤੁਰੀ ਗਿਆ ਤੁਰੀ ਗਿਆ। ਰਾਹ ਦੇ ਵਿੱਚ ਮੰਮੀ ਦੀ ਇੱਕ ਫਰੈਂਡ ਹੈਗੇ ਆ ਨਿਸ਼ਾ ਦੀਦੀ, ਉਹ ਖੜ੍ਹੇ ਹੋਏ ਸੀਗੇ। ਉਹਨੇ ਵੀ ਮੈਨੂੰ ਅੱਗੇ ਨਾ, ਜਿਵੇਂ ਅੱਗੇ ਅੱਗੇ ਜੇ ਆਉਣ ਮੇਰੇ ਹੈ ਨਾ, ਮੈਨੂੰ ਅੱਗੇ ਨਾ ਜਾਣ ਦੇਣ, ਉਹਨਾਂ ਨੂੰ ਵੀ ਮੈਂ ਧੱਕਾ ਮਾਰਿਆ ਉੱਧਰਲੇ ਪਾਸੇ ਨੂੰ। ਮੈਂ ਫਿਰ ਉੱਦੋਂ ਵੀ ਅੱਗੇ ਜਾਂਦਾ ਰਿਹਾ। ਮੰਮੀ ਮੈਨੂੰ ਕਹਿੰਦੇ ਤੂੰ ਕਿਆ ਕਿਆ, ਮੈਂ ਛੇਵੇਂ ਨੰਬਰ 'ਤੇ ਆ ਕੇ ਮੰਮੀ ਖੜ੍ਹੇ ਸੀਗੇ ਉਹਦੇ, ਮੈਨੂੰ ਮੰਮੀ ਕਹਿੰਦੇ ਵੀ ਤੂੰ ਅੱਗੇ ਨਾ ਜਾ। ਮੈਂ ਕਿਹਾ ਨਹੀਂ ਨਹੀਂ ਤੁਸੀਂ ਮੈਨੂੰ ਜਾਣ ਦਿਓ, ਮੈਂ ਕੁਐਸਚਨ ਆਨਸਰ ਕਰਨੇ ਹੈਗੇ ਆ। ਅਤੇ ਮੈਂ ਉਹ ਅੱਗੇ ਜਾ ਕੇ ਖੜ੍ਹ ਗਿਆ। ਇੱਕ ਪਾਸੇ ਲੇਡੀਜ਼ ਵਾਲਾ ਪਹਿਲਾ ਬੰਦਾ ਖੜ੍ਹਾ ਹੋਇਆ, ਦੂਜੇ ਪਾਸੇ ਜੈਂਟਸ ਵਾਲਾ, ਅਤੇ ਮੈਂ ਖੜ੍ਹਾ ਹੋਇਆ ਵਿਚਾਲੇ ਜਾ ਕੇ। ਮੈਨੂੰ ਬਾਬਾ ਜੀ ਦੇ ਜਿਹੜੇ ਪੱਗ ਵਾਲੇ ਸਿਕਿਉਰਿਟੀ ਵਾਲੇ ਅੰਕਲ ਹੈਗੇ ਆ, ਉਹ ਮੈਨੂੰ ਕਹਿੰਦੇ ਵੀ ਮੈਂ ਵੇਖਿਆ ਹੈਗਾ ਤੂੰ ਕਿੱਥੋਂ ਆਈ ਜਾਂਦਾ ਹੈਗਾ, ਵੀ ਚੁੱਪ ਕਰਕੇ ਥੱਲੇ ਬੈਠ ਜਾ। ਅੱਗੇ ਸਾਡੇ ਸੈਕਟਰੀ ਸਾਹਿਬ ਖੜ੍ਹੇ ਸੀਗੇ, ਉਹਨਾਂ ਨੇ ਮੈਨੂੰ ਹੱਥ ਬੰਨੇ ਅਤੇ ਮੈਂ ਇੱਕ ਵਾਰ ਤਾਂ ਥੱਲੇ ਬੈਠ ਗਿਆ।